ਕਹਿੰਦਾ ਵੀ ਜੇ ਇਹ ਸੁਪਨਾ ਪੂਰਾ ਹੋ ਜੇ ਮੇਰਾ, ਮੈਂ ਦੋ ਸੌ ਪੱਚੀ ਰੁਪਏ ਤਨਖਾਹ ਸੀ ਉਦੋਂ ਉਹਦੀ, ਉਹਨਾਂ ਟਾਈਮਾਂ ਦੇ ਵਿੱਚ, ਉੱਨੀ ਸੌ ਸੱਤੀ ਦੇ ਵਿੱਚ ਦੀ ਗੱਲ ਹੈ। ਤੇ ਕਹਿੰਦਾ ਵੀ ਪੂਰੀ ਦੀ ਪੂਰੀ ਤਨਖਾਹ ਜੇ ਮੈਨੂੰ ਇਹ ਸੰਤ ਇਹ ਦਿਖਾਈ ਦੇ ਦੇਣ, ਦਰਸ਼ਨ ਦੇ ਦੇਣ, ਪੂਰੀ ਦੀ ਪੂਰੀ ਭੇਟ ਕਰ ਦੂੰ।
ਅੱਛਾ ਜੀ।
ਦੇਖੋ ਖਿੱਚ ਉਹਦੇ ਅੰਦਰ ਕਿਵੇਂ ਸੁਪਨੇ ਰਾਹੀਂ ਬਣੀ।
ਹਾਂ।
ਤੇ ਕਹਿੰਦੇ ਜਿਸ ਵੇਲੇ ਇਹਨੇ ਮਨ ਦੇ ਵਿੱਚ ਇਹ ਧਾਰਨਾ ਬਣਾ ਲਈ, ਕਹਿੰਦੇ ਇਹਨੇ ਇੱਧਰ ਉੱਧਰ ਰੌਣੀ ਤੋਂ ਪੁਲਾਂ ਤੇ ਜਾਣਾ ਸ਼ੁਰੂ ਕਰਤਾ। ਕਿਤੇ ਉੱਥੇ ਦੇਖਦਾ ਹੈ ਉਹ ਸਥਾਨ ਤੇ ਕੋਈ ਸਾਧੂ ਮਹਾਤਮਾ ਮਿਲੇ, ਉਹ ਜਿਹਾ ਚਿਹਰਾ ਮੋਹਰਾ, ਕੁਰਸੀ ਬੈਠੇ ਤੇ ਸੰਗਤ। ਹੁਣ ਉਹ ਚੀਜ਼ ਕਿੱਥੋਂ ਮਿਲੇ? ਜਿਹੋ ਜਿਹਾ ਕੁਝ ਦੇਖਿਆ ਉਹ ਹੁਣ ਮਿਲ ਨਹੀਂ ਰਿਹਾ। ਥਾਂ ਥਾਂ ਤੇ ਇੱਧਰ ਉੱਧਰ ਜਾ ਕੇ ਬੜੇ ਥਾਵਾਂ ਤੇ ਇਹਨੇ ਦੇਖਿਆ ਕਿ ਜਿੱਥੇ ਕੋਈ ਗੁਰਦੁਆਰਾ ਹੈ, ਸਾਹਿਬ ਬਣਿਆ ਹੋਇਆ ਹੈ, ਤੇ ਉੱਥੇ ਕੋਈ ਇਸ ਤਰ੍ਹਾਂ ਸਾਧੂ ਨਹੀਂ ਬੈਠਾ, ਸੰਗਤ ਨਹੀਂ ਸੇਵਾ ਕਰਦੀ। ਇਹ ਬੇਚੈਨ ਜਿਹਾ ਹੋ ਗਿਆ। ਇੱਕ ਦਿਨ ਇਹ ਤੁਰਦਾ ਫਿਰਦਾ ਇਹਨੂੰ ਕਿਸੇ ਨੇ ਦੱਸਿਆ ਵੀ ਉੱਥੇ ਫਲਾਣੇ ਥਾਂ ਤੇ ਰਖੜੇ ਤੋਂ ਅੱਗੇ ਵੀ ਸੰਤ ਮਹਾਰਾਜ ਇੱਕ ਮਹਾਤਮਾ ਆਏ ਨੇ। ਇਹ ਕਹਿੰਦਾ ਵੀ ਚਲੋ ਆਪਾਂ ਉਹਨਾਂ ਦੇ ਵੀ ਦਰਸ਼ਨ ਕਰ ਲਈਏ। ਜਾ ਕੇ ਦੇਖਦਾ ਸੰਤ ਮਹਾਰਾਜ ਕੁਰਸੀ ਤੇ ਬੈਠੇ ਨੇ, ਆਲੇ ਦੁਆਲੇ ਸੰਗਤਾਂ ਬੈਠੀਆਂ ਨੇ, ਪ੍ਰਵਚਨ ਕਰ ਰਹੇ ਨੇ ਸੰਤ ਮਹਾਰਾਜ, ਕੁਝ ਸੰਗਤਾਂ ਸੇਵਾ ਕਰ ਰਹੀਆਂ ਨੇ। ਕਹਿੰਦਾ ਵੀ ਇਹ ਕੌਣ ਨੇ? ਕਹਿੰਦੇ ਵੀ ਇਹ ਸੰਤ ਕਿਰਪਾਲ ਸਿੰਘ ਛੰਨਾ ਵਾਲੇ ਨੇ, ਵੀ ਗੁਰੂ ਘਰਾਂ ਦੀ ਸੇਵਾ ਕਰਵਾ ਰਹੇ ਨੇ, ਬਹੁਤ ਬਖਸ਼ੀ ਰੂਹ ਨੇ, ਵੀ ਜਿਹੜਾ ਬਚਨ ਕਰ ਦਿੰਦੇ ਨੇ ਸੱਤ ਹੁੰਦਾ।
ਸੱਤ।
ਇਹ ਇਹ ਮਨ ਵਿੱਚ ਸੋਚਾਂ ਸੋਚੀ ਜਾਂਦਾ, ਘਾੜਤਾਂ ਘੜੀ ਜਾਂਦਾ ਹੈ ਵੀ ਉਹੀ ਹੈ। ਮੌਕੇ ਤੇ ਇਹਦਾ ਸਮੇਂ ਤੇ ਮਨ ਬਦਲ ਗਿਆ ਵੀ ਇਹ ਉਹੀ ਹੈ ਜਾਂ ਨਹੀਂ ਉਹੀ। ਨੇੜੇ ਜਾ ਕੇ ਇਹਨੇ ਜੇਬ ਦੇ ਵਿੱਚੋਂ ਪੱਚੀ ਰੁਪਏ ਕੱਢੇ, ਦੇਣੇ ਤਾਂ ਦੋ ਸੌ ਪੱਚੀ ਸੁੱਖੇ ਸੀ, ਰੁਪਈਏ ਪੱਚੀ ਕੱਢੇ। ਹੌਲੀ ਹੌਲੀ ਵੀ ਦੇਖੀਏ, ਪਰਖ ਤਾਂ ਲਈਏ। ਪੱਚੀ ਰੁਪਏ ਸੰਤਾਂ ਮਹਾਰਾਜ ਦੇ ਅੱਗੇ ਰੱਖਤੇ। ਸੰਤ।